ਜਦ ਰਾਵਣ ਦੀ ਕੈਦ ਦੇ ਚੋਂ ਸੀਤਾ ਨੂੰ ਰਿਹਾ ਕਰਕੇ ਲਿਆਂਦਾ ਗਿਆ, ਲੰਕਾ ਨੂੰ ਫਤਿਹ ਕਰਕੇ, ਮਸਲਾ ਖੜਾ ਹੋ ਗਿਆ ਸੀਤਾ ਦੀ ਅਗਨ ਪ੍ਰੀਖਿਆ ਦਾ। ਐਸਾ ਭਾਰਤ ਦੇ ਪ੍ਰਾਚੀਨ ਸਮੇਂ ਤੋਂ ਇੱਕ ਖਿਆਲ ਚਲਿਆ ਆ ਰਿਹਾ ਹੈ ਕਿ ਅਗਨ ਹੀ ਸ਼ੋਧ ਕਰ ਸਕਦੀ ਹੈ, ਅਗਨ ਹੀ ਹਰ ਵਸਤੂ ਨੂੰ ਪਵਿੱਤਰ ਕਰ ਸਕਦੀ ਹੈ। ਜੈਸੇ ਸੋਨੇ ਨੂੰ ਅੱਗ ਦੇ ਵਿੱਚ ਪਾ ਕੇ ਸ਼ੁੱਧ ਕੀਤਾ ਜਾਂਦਾ ਹੈ, ਧਾਤੂਆਂ ਸਾਰੀਆਂ ਹੀ ਅਗਨ ਦੁਆਰਾ ਸ਼ੁੱਧ ਕੀਤੀਆਂ ਜਾਂਦੀਆਂ ਨੇ। ਔਰ ਕੁਝ ਪੁਰਾਣੇ ਵਹਿਮੀ ਮਨੁੱਖ ਤੇ ਭਾਂਡਿਆਂ ਦੇ ਵਿੱਚ ਵੀ ਜਿਤਨੇ ਚਿਰ ਤੱਕ ਅੱਗ ਨਾ ਪਾ ਲੈਣ, ਉਸ ਦੀ ਸ਼ੁੱਧੀ ਨਹੀਂ ਮੰਨਦੇ, ਪਵਿੱਤਰਤਾ ਨਹੀਂ ਮੰਨਦੇ। ਅਗਨ ਹੀ ਸ਼ੁੱਧ ਕਰੇਗੀ। ਲਿਹਾਜ਼ਾ ਹਾਲਾਤ ਇੱਥੇ ਤੱਕ ਚਲੇ ਗਏ, ਮਨੁੱਖ ਸ਼ੁੱਧ ਹੈ ਵਿਚਾਰਾਂ ਦੇ ਤਲ ਤੇ, ਮਾਨਸਿਕ ਤਲ ਤੇ, ਸਰੀਰਕ ਤਲ ਤੇ ਇਹ ਸ਼ੁੱਧ ਹੈ, ਇਹ ਪਾਵਨ ਹੈ। ਇਸ ਦੀ ਪ੍ਰੀਖਿਆ ਵੀ ਅਗਨੀ ਹੀ ਕਰੇਗੀ। ਤੋ ਕਹਿੰਦੇ ਨੇ ਸੀਤਾ ਦੀ ਅਗਨ ਪ੍ਰੀਖਿਆ ਹੋਈ। ਵਕਤ ਦਾ ਅਵਤਾਰੀ ਪੁਰਸ਼ ਅਗਨ ਪ੍ਰੀਖਿਆ ਵਿੱਚ ਸੀਤਾ ਨੂੰ ਪਾਉਂਦਾ ਹੈ। ਲੇਕਿਨ ਇਸ ਤਰ੍ਹਾਂ ਦੀ ਅਗਨ ਪ੍ਰੀਖਿਆ ਕਦੀ ਪੁਰਸ਼ ਨੇ ਨਹੀਂ ਦਿੱਤੀ। ਕਿਆ ਉਹ ਵੀ ਮਾਨਸਿਕ ਤਲ ਤੇ ਪਾਵਨ ਹੈ? ਕਿਆ ਉਹ ਵੀ ਸਰੀਰਕ ਤਲ ਤੇ ਪਵਿੱਤਰ ਹੈ? ਇਸ ਦੀ ਲੋੜ ਹੀ ਨਹੀਂ। ਕਿਉਂ ਕਿ ਹਮੇਸ਼ਾ ਪੁਰਸ਼ ਪ੍ਰਧਾਨ ਸਮਾਜ ਰਿਹਾ ਹੈ, ਇਸਤਰੀ ਤੇ ਅਨੰਤ ਕਾਲ ਤੋਂ ਗੁਲਾਮ ਰਹੀ, ਮੁਹਤਾਜ ਰਹੀ, ਪੀੜਤ ਰਹੀ, ਸਤਾਈ ਜਾਂਦੀ ਰਹੀ। ਤੋ ਸੀਤਾ ਨੂੰ ਇਸ ਤਰ੍ਹਾਂ ਇਤਿਹਾਸ ਜਾਂ ਮਿਤਿਹਾਸ ਕਹਿੰਦਾ ਹੈ ਕਿ ਅਗਨ ਪ੍ਰੀਖਿਆ ਦੇਣੀ ਪਈ। ਬਲਦੀ ਹੋਈ ਚਿਤਾ ਤੇ ਸੀਤਾ ਨੂੰ ਬਿਠਾਇਆ ਗਿਆ ਔਰ ਜਿਸ ਦਿਨ ਅੱਗ ਦੇ ਸੀਤਾ ਨੂੰ ਝੋਂਕਿਆ ਗਿਆ, ਅੱਜ ਤੱਕ ਭਾਰਤ ਵਿੱਚ ਇਸਤਰੀ ਜ਼ਿੰਦਾ ਜਲਾਈ ਜਾ ਰਹੀ ਹੈ ਔਰ ਇਹ ਸਿਲਸਿਲਾ ਅਜੇ ਤੱਕ ਵੀ ਜਾਰੀ ਹੈ। ਬਹਾਨੇ ਅਨੇਕਾਂ ਹੋ ਸਕਦੇ ਨੇ ਇਸਤਰੀ ਨੂੰ ਜਲਾਉਣ ਦੇ, ਲੇਕਿਨ ਜਲਾਣਾ ਚਲੇ ਆ ਰਿਹਾ ਹੈ। ਹੈਰਾਨਗੀ ਹੈ, ਕਿਧਰੇ ਦਹੇਜ ਦੇ ਨਾਂ ਤੇ, ਕਿਧਰੇ ਪਵਿੱਤਰਤਾ ਦੇ ਨਾਂ ਤੇ, ਔਰ ਕਿਧਰੇ ਪੁਰਸ਼ ਦੇ ਗੁੱਸੇ ਦਾ, ਕ੍ਰੋਧ ਦਾ ਸ਼ਿਕਾਰ ਹੋਈ ਇਸਤਰੀ ਜ਼ਿੰਦਾ ਜਲਾਈ ਜਾਂਦੀ ਰਹੀ ਹੈ ਔਰ ਜਲਾਈ ਜਾ ਰਹੀ ਹੈ।
ਇਹ ਠੀਕ ਹੈ, ਸਾਰੀ ਦੁਨੀਆ ਦੇ ਵਿੱਚ ਆਵਾਜ਼ਾਂ ਉੱਠੀਆਂ ਨੇ ਔਰ ਇਸਤਰੀ ਨੇ ਵੀ ਆਵਾਜ਼ ਉਠਾਈ ਹੈ ਪੁਰਸ਼ ਦੀ ਬਰਾਬਰੀ ਦੀ। ਅਧਿਕਾਰਾਂ ਦੀ ਬਰਾਬਰੀ ਮੰਨੀ ਜਾ ਸਕਦੀ ਹੈ। ਈਸ਼ਵਰ ਦਾ ਚਿੰਤਨ ਤੇ ਆਨੰਦ ਪਾਉਣ ਦਾ ਅਧਿਕਾਰ ਜਿੱਥੇ ਪੁਰਸ਼ ਦਾ ਹੈ, ਇਸਤਰੀ ਦਾ ਵੀ ਹੈ। ਮਾਣ ਸਨਮਾਨ ਜਿੱਥੇ ਪੁਰਸ਼ ਨੂੰ ਚਾਹੀਦਾ ਹੈ, ਇਸਤਰੀ ਨੂੰ ਵੀ ਚਾਹੀਦਾ ਹੈ। ਲੇਕਿਨ ਬਰਾਬਰੀ ਤੋਂ ਮੁਰਾਦ ਕਿਧਰੇ ਇਹ ਨਾ ਸਮਝ ਲਈ ਜਾਵੇ ਕਿ ਹਰ ਤਲ ਤੇ ਬਰਾਬਰੀ। ਹਰ ਤਲ ਤੇ ਬਰਾਬਰੀ ਤਾਂ ਪ੍ਰਮਾਤਮਾ ਨੇ ਹੀ ਨਹੀਂ ਕੀਤੀ। ਇਸਤਰੀ ਤੇ ਪੁਰਸ਼ ਦਾ ਤਨ ਅਲੱਗ ਬਣਾਇਆ ਹੈ, ਵੱਖ-ਵੱਖ ਬਣਾਇਆ ਹੈ। ਔਰ ਜਿੱਥੇ ਤਨ ਦਾ ਢਾਂਚਾ ਪ੍ਰਭੂ ਨੇ ਅਲੱਗ ਬਣਾਇਆ ਹੈ, ਮਨ ਦਾ ਢਾਂਚਾ ਵੀ ਪ੍ਰਭੂ ਨੇ ਅਲੱਗ ਬਣਾਇਆ ਹੈ। ਦੋ ਵਿਪਰੀਤ ਰੰਗਾਂ ਨਾਲ ਤਸਵੀਰ ਬੜੀ ਸੋਹਣੀ ਬਣਦੀ ਹੈ, ਅੱਛੀ ਬਣਦੀ ਹੈ। ਵਿਰੋਧੀ ਸੁਰਾਂ ਤੇ ਹੀ ਸੰਗੀਤ ਦੀ ਧੁਨ ਖੜੀ ਹੈ। ਕਦੀ ਬਗੌਰ ਮੁਤਾਲਾ ਕਰੀਏ, ਕਾਲਾ ਰੰਗ ਚਿੱਟੇ ਜੈਸਾ ਨਹੀਂ ਹੈ, ਚਿੱਟਾ ਪੀਲੇ ਜੈਸਾ ਨਹੀਂ ਹੈ, ਪੀਲਾ ਲਾਲ ਜੈਸਾ ਨਹੀਂ ਹੈ, ਲਾਲ ਹਰੇ ਜੈਸਾ ਨਹੀਂ ਹੈ, ਪਰ ਇਹਨਾਂ ਵਿਰੋਧੀ ਰੰਗਾਂ ਦੇ ਸੁਮੇਲ ਨਾਲ ਹੀ ਕੋਈ ਸੁੰਦਰ ਤਸਵੀਰ ਬਣਦੀ ਹੈ। ਹੂਬਹੂ ਵਿਰੋਧੀ ਸੁਰਾਂ ਤੇ ਹੀ ਖੜਾ ਹੈ ਸੰਗੀਤ। ਕਿਸੇ ਇੱਕ ਸੁਰ ਤੇ ਕਿਸੇ ਸੰਗੀਤ ਦੀ ਧੁਨ ਨੂੰ ਜਨਮ ਨਹੀਂ ਦਿੱਤਾ ਜਾ ਸਕਦਾ। ਵਿਰੋਧੀ ਜੋ ਹੈ ਸੁਰਾਂ ਚਾਹੀਦੀਆਂ ਨੇ। ਸੰਸਾਰ ਸੰਗੀਤਮਈ ਹੋਵੇ, ਸੰਸਾਰ ਸੁੰਦਰ ਹੋਵੇ, ਤਾਂ ਇਹ ਦੋ ਵਿਰੋਧੀ ਸੁਰ ਨੇ, ਜਿਸ ਦੇ ਵਿੱਚ ਇੰਜ ਕਹਿ ਲਈਏ ਤੀਬਰ ਸੁਰ ਹੈ ਪੁਰਸ਼, ਕੋਮਲ ਸੁਰ ਹੈ ਇਸਤਰੀ। ਸੰਗੀਤ ਦਾ ਬੋਧ ਰੱਖਣ ਵਾਲੇ ਇਸ ਗੱਲ ਨੂੰ ਸਮਝਦੇ ਨੇ, ਕੁਝ ਸੁਰਾਂ ਕੋਮਲ ਨੇ, ਕੁਝ ਸੁਰਾਂ ਤੀਬਰ ਨੇ, ਔਰ ਇਸ ਤਰ੍ਹਾਂ ਸੁੰਦਰ ਸੰਗੀਤ ਦਾ ਜਨਮ ਹੁੰਦਾ ਹੈ ਤੀਬਰ ਤੇ ਕੋਮਲ ਸੁਰਾਂ ਨਾਲ। ਇਸਤਰੀ ਕੋਮਲ ਹੈ, ਤਦੀ ਤਾਂ ਇੱਕ ਆਲਮ ਨੇ ਕਹਿ ਦਿੱਤਾ ਹੈ, ਹੈ ਜ਼ਹੂਰੇ ਜ਼ਨ ਸੇ ਪੁਰ ਰੌਣਕ ਕਾਇਨਾਤ। ਕਾਇਨਾਤ ਦੇ, ਦੁਨੀਆ ਦੇ, ਸੰਸਾਰ ਵਿੱਚ ਅਗਰ ਕੁਝ ਰੌਣਕ ਹੈ, ਕੁਝ ਰਸ ਹੈ, ਤਾਂ ਇਸਤਰੀ ਕਰਕੇ। ਪੁਰਸ਼ ਇਸ ਰਸ ਨੂੰ ਵਿਸਥਾਰ ਦਿੰਦਾ ਹੈ, ਇਸਤਰੀ ਇੱਕ ਰਸ ਹੈ, ਰਸ ਫੈਲ ਸਕੇ ਪੁਰਸ਼ ਚਾਹੀਦਾ ਹੈ।
ਇਹਨਾਂ ਦੋਹਾਂ ਦੀ ਆਪਣੀ ਆਪਣੀ ਲੋੜ ਹੈ। ਜੈਸੇ ਮਲਾਹ ਨੂੰ ਇੱਕ ਪਾਸੇ ਕਰ ਦਈਏ ਤਾਂ ਬੇੜੀ ਵੀ ਬੇਮਾਨੀ ਹੋ ਜਾਂਦੀ ਹੈ। ਵੈਦ ਨੂੰ ਇੱਕ ਪਾਸੇ ਕਰ ਦਈਏ ਤਾਂ ਜੜੀ ਬੂਟੀਆਂ ਦੀ ਖੂਬੀ ਵੀ ਪ੍ਰਗਟ ਨਹੀਂ ਹੋ ਸਕੇਗੀ। ਪਵਨ ਨੂੰ ਇੱਕ ਪਾਸੇ ਕਰ ਦਈਏ ਤਾਂ ਫੁੱਲਾਂ ਦੀ ਮਹਿਕ ਵੀ ਦੂਰ ਦਰਾਜ਼ ਤੱਕ ਨਹੀਂ ਜਾ ਸਕੇਗੀ। ਇਸੇ ਤਰੀਕੇ ਦੇ ਨਾਲ ਦੋਹਾਂ ਨੂੰ ਅਲੱਗ-ਅਲੱਗ ਕਰ ਦਈਏ, ਇਸਤਰੀ ਤੇ ਪੁਰਸ਼ ਨੂੰ, ਦੋਵੇਂ ਬੇਰੌਣਕ ਹੋ ਜਾਣਗੇ ਔਰ ਦੋਵੇਂ ਬੇਮਾਇਨੇ ਹੋ ਜਾਣਗੇ। ਲੇਕਿਨ ਦੋਹਾਂ ਦਾ ਸੁਮੇਲ ਕਾਰਜ ਦੀ ਸਿੱਧੀ ਹੈ। ਜੈਸੇ ਮਲਾਹ ਤੇ ਬੇੜੀ ਦਾ ਮੇਲ, ਜੈਸੇ ਪਵਨ ਤੇ ਫੁੱਲਾਂ ਦਾ ਮੇਲ, ਜੈਸੇ ਵੈਦ ਤੇ ਜੜੀ ਬੂਟੀਆਂ ਦਾ ਸੁਮੇਲ, ਜੈਸੇ ਬੀਜ ਤੇ ਧਰਤੀ ਦਾ ਮੇਲ, ਜੈਸੇ ਪਾਣੀ ਤੇ ਸਾਬਣ ਦਾ ਮੇਲ ਕੱਪੜੇ ਨੂੰ ਸਾਫ਼ ਕਰਦਾ ਹੈ। ਇਸੇ ਤਰੀਕੇ ਨਾਲ ਇਸਤਰੀ ਤੇ ਪੁਰਸ਼ ਦਾ ਸੁਮੇਲ ਹੀ ਸੰਸਾਰ ਦੀ ਰੌਣਕ ਹੈ ਔਰ ਜੀਵਨ ਸੁਖਮਈ ਹੈ। ਬਰਾਬਰੀ ਹਕੂਕ ਦੇ ਤਲ ਤੇ ਹੋ ਸਕਦੀ ਹੈ ਔਰ ਹੈ। ਜੇ ਰੱਬੀ ਰਸ ਮਾਣਨ ਦਾ ਪੁਰਸ਼ ਨੂੰ ਅਧਿਕਾਰ ਹੈ, ਇਸਤਰੀ ਨੂੰ ਵੀ ਉਤਨਾ ਅਧਿਕਾਰ ਹੈ। ਲੇਕਿਨ ਤਨ ਤੇ ਮਨ ਦੀ ਬਰਾਬਰੀ ਪ੍ਰਮਾਤਮਾ ਨੇ ਨਹੀਂ ਕੀਤੀ। ਇਸ ਵਾਸਤੇ ਕੰਮ ਕਾਰਜ ਕੁਛ ਵੰਡੇ ਹੋਏ ਨੇ। ਘਰ ਸੰਵਰਦਾ ਹੈ, ਸਥਿਰ ਰਹਿੰਦਾ ਹੈ, ਮਹਾਨ ਆਉਂਦਾ ਹੈ ਇਸਤਰੀ ਕਰਕੇ। ਪਰ ਘਰ ਦੇ ਵਿੱਚ ਬਾਹਰੋਂ ਸੁੱਖ ਆਂਦਾ ਰਹੇ, ਸੰਪਦਾ ਆਂਦੀ ਰਹੇ, ਤਾਂ ਭੱਜਣ ਦੌੜਨ ਲਈ ਪੁਰਸ਼ ਚਾਹੀਦਾ ਹੈ। ਪੁਰਸ਼ ਦਾ ਸਰੀਰ ਪ੍ਰਭੂ ਨੇ ਐਸਾ ਬਣਾਇਆ ਹੈ, ਇਸਤਰੀ ਨਾਲੋਂ ਜ਼ਿਆਦਾ ਸਖਤ ਹੈ ਔਰ ਜ਼ਿਆਦਾ ਭਾਰੀ ਭਰਕਮ ਕੰਮ ਕਰ ਸਕਦਾ ਹੈ। ਇਹੀ ਕਾਰਨ ਹੈ ਕਿ ਪੁਰਸ਼ ਪਹਿਲਵਾਨ ਨਾਲ ਇਸਤਰੀ ਪਹਿਲਵਾਨ ਮੁਕਾਬਲਾ ਨਹੀਂ ਕਰ ਸਕੇਗੀ। ਜਿੱਥੇ ਉਸ ਦਾ ਮਨ ਕੋਮਲ ਹੈ, ਸਰੀਰ ਵੀ ਕੋਮਲ ਹੈ ਔਰ ਇਸ ਕੋਮਲਤਾ ਦੀ ਲੋੜ ਹੈ, ਵਰਨਾ ਐਸਾ ਹੋ ਹੀ ਨਹੀਂ ਸਕਦਾ ਕਿ ਸੰਸਾਰ ਵਿੱਚ ਕੁਝ ਕੋਮਲਤਾ ਬਚ ਜਾਏ। ਅਗਰ ਪੁਰਸ਼ ਕੋਲ ਵੀ ਕੁਝ ਕੋਮਲਤਾ ਹੈ ਤਾਂ ਇਹ ਇਸਤਰੀ ਦਾ ਗੁਣ ਹੈ ਔਰ ਇਸਤਰੀ ਕਰਕੇ ਹੈ।
ਥੋੜ੍ਹੀ ਬਹੁਤ ਤਰਕ ਜੇ ਇਸਤਰੀ ਦੇ ਤਲ ਤੇ ਵੀ ਮਿਲਦੀ ਹੈ ਤਾਂ ਪੁਰਸ਼ ਕਰਕੇ ਮਿਲਦੀ ਹੈ। ਉਹ ਥੋੜ੍ਹੀ ਬਹੁਤ ਤੇ ਚਾਹੀਦੀ ਹੈ ਤਾਂ ਕਿ ਉਸ ਦੀ ਕੋਮਲਤਾ ਦੀ ਰਕਸ਼ਾ ਹੋਵੇ। ਕੁਦਰਤ ਦਾ ਇੱਕ ਨਿਯਮ ਹੈ ਕਿ ਫੁੱਲਾਂ ਦੀ ਰਕਸ਼ਾ ਕੰਡੇ ਹੀ ਕਰਦੇ ਨੇ, ਫੁੱਲ ਆਪਣੀ ਰਕਸ਼ਾ ਨਹੀਂ ਕਰ ਸਕਦਾ। ਸੋਨੇ ਦੀ ਰਕਸ਼ਾ ਲੋਹੇ ਨਾਲ ਆਉਂਦੀ ਹੈ, ਕੋਮਲਤਾ ਦੀ ਰਕਸ਼ਾ ਸਖਤੀ ਨਾਲ ਆਉਂਦੀ ਹੈ। ਇਸ ਨੂੰ ਪ੍ਰਾਚੀਨ ਵਿਦਵਾਨ ਤੇ ਇੰਜ ਵੀ ਕਹਿੰਦੇ ਰਹੇ ਨੇ, ਇਸਤਰੀ ਨੂੰ ਹਰ ਸਮੇਂ ਪੁਰਸ਼ ਦੀ ਸਖਤੀ ਦੀ ਲੋੜ ਹੈ ਰਕਸ਼ਾ ਲਈ, ਸੁਰੱਖਿਆ ਲਈ। ਪ੍ਰਥਮ ਪਿਤਾ ਦੀ, ਪਤੀ ਦੀ, ਫਿਰ ਪੁੱਤਰ ਦੀ, ਤਾਂ ਹੀ ਜੋ ਹੈ ਇਹ ਸੁਰੱਖਿਅਤ ਰਹਿ ਸਕਦੀ ਹੈ, ਆਪਣੀ ਇੱਜ਼ਤ ਆਬਰੂ ਨੂੰ ਬਚਾ ਕੇ ਜੋ ਹੈ ਰੱਖ ਸਕਦੀ ਹੈ। ਵਿਆਸ ਜੀ ਤੇ ਕਿਹਾ ਕਰਦੇ ਨੇ ਉਹਨਾਂ ਦੇ ਬੋਲ ਕਿ ਇਸਤਰੀ ਪ੍ਰਕਿਰਤੀ ਦੀ ਬੇਟੀ ਹੈ, ਇਸ ਤੇ ਇਨਸਾਫ ਚਾਹੀਦਾ ਹੈ ਔਰ ਪਿਆਰ ਚਾਹੀਦਾ ਹੈ, ਸਤਿਕਾਰ ਚਾਹੀਦਾ ਹੈ। ਸਿੱਖ ਸਾਦੀ ਸਾਹਿਬ ਕਹਿੰਦੇ ਨੇ, ਜਿਸ ਘਰ ਦੇ ਚੋਂ ਇਸਤਰੀ ਦੇ ਚੀਖਣ ਚਿਲਾਉਣ ਦੀ ਆਵਾਜ਼ ਬਾਹਰ ਆਉਂਦੀ ਹੈ, ਉਸ ਘਰ ਦੇ ਚੋਂ ਸੁੱਖ ਤੇ ਸੰਪਦਾ ਮੰਨ ਲਓ ਬਾਹਰ ਜਾ ਰਹੀ ਹੈ। ਵਾਕਈ ਉਸ ਘਰ ਦੀਆਂ ਖੁਸ਼ੀਆਂ, ਉਸ ਘਰ ਦੀ ਸ਼ਾਂਤੀ, ਉਸ ਘਰ ਦਾ ਸਕੂਨ ਬਾਹਰ ਚਲਾ ਜਾਂਦਾ ਹੈ ਜਿੱਥੇ ਇਸਤਰੀ ਦਾ ਰੁਦਨ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਚਲਾ ਗਿਆ। ਕਵੀ ਤੁਲਸੀ ਨੇ ਇਸਤਰੀ ਦੇ ਕੁਝ ਵੱਖ-ਵੱਖ ਰੂਪ ਇਸ ਢੰਗ ਨਾਲ ਜੋ ਹੈ ਬਿਆਨ ਕੀਤੇ ਨੇ। ਇਸਤਰੀ ਚਾਰ ਰੂਪ ਆਪਣੇ ਜੋ ਹੈ ਰੱਖਦੀ ਹੈ, ਉਹਨੂੰ ramayan ਵਿੱਚ, ਰਾਮਚਰਿਤ ਮਾਨਸ ਦੇ ਵਿੱਚ ਕਵੀ ਤੁਲਸੀ ਇਸ ਤਰ੍ਹਾਂ ਜੋ ਹੈ ਬਿਆਨ ਕਰਦੇ ਨੇ। ਜਗ ਪ੍ਰਤਬਰਤਾ ਚਾਰ ਵਿਦ ਅਹੀ, ਵੇਦ ਪੁਰਾਨ ਸ਼ਰੁਤੀ ਅਸ ਕਹੀ। ਇਸ ਤਰ੍ਹਾਂ ਆਖਿਆ, ਉੱਤਮ ਕੇ ਅਸ ਬਸ ਮਨ ਮਾਹੀ, ਸੁਪਨੇ ਹੂੰ ਆਨ ਪੁਰਸ਼ ਜਗ ਨਾਹੀ। ਉੱਤਮ ਇਸਤਰੀ ਉਸ ਦੀ ਦ੍ਰਿਸ਼ਟੀ ਦੇ ਵਿੱਚ, ਜਗਤ ਦੇ ਵਿੱਚ ਉਸਦੇ ਪਤੀ ਤੋਂ ਬਿਨਾਂ ਹੋਰ ਕੋਈ ਵੀ ਪੁਰਸ਼ ਨਹੀਂ ਹੈ। ਉਹੀ ਪੁਰਸ਼ ਹੈ, ਬਾਕੀ ਕੋਈ ਪੁਰਸ਼ ਨਹੀਂ ਹੈ। ਇਸ ਨੂੰ ਅਧਿਆਤਮਿਕ ਰੰਗਣ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੀ ਸੁੰਦਰ ਦਿੱਤੀ ਹੈ। ਕਹੋ ਨਾਨਕ ਜਿਨ ਪ੍ਰਿਓ ਪਰਮੇਸ਼ਰ ਕਰ ਜਾਣਿਆ, ਧਨ ਸਤੀ ਦਰਗਹਿ ਪਰਵਾਨਿਆ।
ਜਿਸ ਨੇ ਪ੍ਰਮਾਤਮਾ ਦੀ ਝਲਕ ਆਪਣੇ ਪਤੀ ਦੇ ਵਿੱਚ ਦੇਖੀ, ਮਹਾਰਾਜ ਕਹਿੰਦੇ ਧੰਨ ਹੈ ਉਹ ਸਤਵੰਤੀ, ਧੰਨ ਹੈ ਉਹ ਇਸਤਰੀ। ਕੋਸ਼ਿਸ਼ ਤੇ ਹੋਈ ਸੀ ਸਾਡੇ ਦੇਸ਼ ਦੇ ਕਿ ਇਸਤਰੀ ਪੁਰਸ਼ ਨੂੰ ਪਰਮੇਸ਼ਰ ਆਖੇ, ਪਰਮੇਸ਼ਰ ਦੀ ਝਲਕ ਉਹ ਪੁਰਸ਼ ਦੇ ਚੋਂ ਦੇਖੇ, ਔਰ ਪੁਰਸ਼ ਇਸਤਰੀ ਨੂੰ ਦੇਵੀ ਆਖੇ, ਉਹ ਪ੍ਰਭੂ ਦੀ ਸ਼ਕਤੀ ਦੀ ਝਲਕ ਇਸਤਰੀ ਦੇ ਜੋ ਹੈ ਦੇਖੇ। ਅਗਰ ਇੱਕ ਨੂੰ ਦੇਵੀ ਦਿਖਾਈ ਦੇਵੇ ਔਰ ਇੱਕ ਨੂੰ ਪ੍ਰਮਾਤਮਾ ਦਿਖਾਈ ਦੇਵੇ ਤਾਂ ਘਰ ਮੰਦਰ ਬਣ ਜਾਂਦਾ ਹੈ, ਘਰ ਹਰੀ ਮੰਦਰ ਬਣ ਜਾਂਦਾ ਹੈ। ਪਰ ਇੱਕ ਨੂੰ ਭੂਤ ਦਿਖਾਈ ਦੇਵੇ, ਇੱਕ ਨੂੰ ਡਾਇਣ ਦਿਖਾਈ ਦੇਵੇ, ਘਰ ਹੀ ਨਰਕ ਬਣ ਜਾਂਦਾ ਹੈ। ਪਤਾ ਨਹੀਂ ਪ੍ਰਿਥਵੀ ਤੇ ਕਿਤਨੇ ਘਰ ਨਰਕ ਬਣੇ ਹੋਏ ਨੇ, ਕਿਉਂਕਿ ਘਰਾਂ 'ਚ ਕੋਈ ਡਾਇਣ ਰਹਿ ਰਹੀ ਹੈ, ਕੋਈ ਭੂਤ ਰਹਿ ਰਿਹਾ ਹੈ। ਇੱਕ ਨੂੰ ਡਾਇਣ ਦਿਖਾਈ ਦੇ ਰਹੀ ਹੈ ਔਰ ਇੱਕ ਨੂੰ ਭੂਤ ਦਿਖਾਈ ਦੇ ਰਿਹਾ ਹੈ। ਜੀਵਨ ਦਾ ਢੰਗ ਨਾ ਆਇਆ, ਇੱਕ ਦੂਜੇ ਨੂੰ ਸਮਝਣ ਦਾ ਢੰਗ ਨਾ ਆਇਆ। ਕਵੀ ਤੁਲਸੀ ਕਹਿੰਦੇ ਨੇ, ਜਿੱਥੇ ਚੰਗੇ ਮਾੜੇ ਪੁਰਸ਼ਾਂ ਦੇ ਚ ਆਉਂਦੇ ਨੇ, ਉੱਥੇ ਚੰਗੇ ਮਾੜੇ ਇਸਤਰੀਆਂ ਦੇ ਵਿੱਚ ਵੀ ਹੁੰਦੇ ਨੇ। ਜਿਸੇ ਪ੍ਰਿਥਵੀ ਤੇ ਸਿਰਫ ਦਿਨ ਨਹੀਂ, ਰਾਤ ਵੀ ਹੈ। ਮਨੁੱਖੀ ਤਲ ਤੇ ਸਿਰਫ ਗੁਣ ਨਹੀਂ, ਔਗੁਣ ਵੀ ਨੇ। ਉਹ ਔਗੁਣ ਪੁਰਸ਼ ਦੇ ਅੰਦਰ ਵੀ ਨੇ, ਉਹ ਔਗੁਣ ਇਸਤਰੀ ਦੇ ਅੰਦਰ ਵੀ ਨੇ।